ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਦੇ ਨਾਂ ਤੇ ਮਿੰਟੀ ਮਾਰੋ ਵਧੀਆ ਜਿਹਾ।
ਤੇ ਦਸਵੇਂ ਗੁਰਾਂ ਨੇ ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਉਹ ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ ਹੈ, ਤੇ ਗੱਲ ਚੱਲੂਗੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਨੇ ਐਸੀ ਸੀ ਧੱਕ ਪਾਈ ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਉਹ ਬੰਦਾ ਸਿੰਘ ਨੇ ਮੁਗਲਾਂ ਦੇ ਲੱਕ ਤੋੜੇ ਤੇ ਇੱਜ਼ਤ ਕਰਦਾ ਸੀ ਮੁਸਲਮ ਜਨਾਨੀਆਂ ਦੀ। ਤੇ ਮੱਖਣ ਬਰਾੜਾ ਊਧਮ ਸਿੰਘ ਦਾ ਨਾਂ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਮੱਖਣ ਬਰਾੜਾ ਊਧਮ ਸਿੰਘ ਦਾ ਨਾਂ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ।
ਵਾਹ ਜੀ ਵਾਹ।
ਕਹਿੰਦਾ ਬਿਜ਼ਨਸ ਕਰਨਾ ਹੋਇਆ ਤਾਂ ਪੁੱਤਰਾ ਕਰੀਂ ਤੂੰ ਆਪਣੇ ਪੈਸੇ ਦਾ, ਬਿਜ਼ਨਸ ਕਰਨਾ ਹੋਇਆ ਤਾਂ ਪੁੱਤਰਾ ਕਰੀਂ ਤੂੰ ਆਪਣੇ ਪੈਸੇ ਦਾ। ਓਏ ਹਰ ਵਾਰੀ ਮੈਨੂੰ ਬੇਬੇ ਮੇਰੀ ਇਹੋ ਸਲਾਹ ਦਿੰਦੀ, ਤੇ ਬੰਦੂਕ ਚਲਾਉਣੀ ਹੋਈ ਤਾਂ ਰੱਖੀਂ ਆਪਣੇ ਮੋਢੇ ਤੇ, ਉਹ ਗੋਲੀ ਫਿਰ ਅੰਬਰੋਂ ਉੜਦੇ ਪੰਛੀ ਲਾਹ ਦਿੰਦੀ। ਤੇ ਜਿਹੜੀ ਔਰਤ ਆਪਣੇ ਘਰ ਚੋਂ ਪਾਲਣ ਲੱਗ ਜੇ ਪੇਕਿਆਂ ਨੂੰ, ਓਏ ਉਹ ਔਰਤ ਫਿਰ ਇੱਕ ਦਿਨ ਆਪਣੇ ਘਰ ਨੂੰ ਭੁੰਜੇ ਲਾਹ ਦਿੰਦੀ। ਤੇ ਮੁਫਤ ਚ ਕੁਲਫੀ ਮਿਲ ਜੇ ਖਾਣ ਨੂੰ ਦਿਨ ਵਿੱਚ ਦੋ ਜਾਂ ਤਿੰਨ ਵਾਰੀ, ਤੇ ਉਹ ਬੱਚੇ ਨੂੰ ਪੁੱਠੀ ਆਦਤ ਪਾ ਦਿੰਦੀ। ਓਏ ਤੁਰਦੀ ਫਿਰਦੀ ਚੰਗੀ ਗੱਲ ਕਿਧਰੋਂ ਕੋਈ ਮਿਲ ਜਾਵੇ, ਤੇ ਮੱਖਣ ਬਰਾੜ ਦੀ ਕਲਮ ਪੂਰਨੇ ਪਾ ਦਿੰਦੀ, ਮੱਖਣ ਬਰਾੜ ਦੀ ਕਲਮ ਪੂਰਨੇ ਪਾ ਦਿੰਦੀ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਾਸਟਰ ਜੀ।